ਜੀ, ਅੱਜ ਅਸੀਂ ਪੁਲਿਸ ਸਟੇਸ਼ਨ ਸਿਟੀ Hoshiarpur ਦੇ ਏਰੀਆ ਵਿੱਚ ਖੜੇ ਹਾਂ। ਇਹ ਪੰਜ ਪਿਪਲੀ ਮੁਹੱਲਾ ਹੈਗਾ, ਬਹਾਦੁਰਪੁਰ ਦੇ ਨਾਲ ਲੱਗਦਾ ਹੈਗਾ। ਇੱਥੇ ਇੱਕ ਮਨਦੀਪ ਸਿੰਘ ਉਰਫ ਮੰਨੂ ਨਾਂ ਦਾ ਵਿਅਕਤੀ ਹੈ, ਜਿਹਦੇ ਤੇ ਪਹਿਲਾਂ 9 FIRs ਦਰਜ ਹੈ, ਜਿਹਦੇ ਵਿੱਚ ਮੈਕਸਿਮਮ FIRs NDPS ਦੀ ਦਰਜ ਹੈ। ਸਾਨੂੰ DC office ਤੋਂ after following the due process of law ਇੱਕ ਚਿੱਠੀ ਪ੍ਰਾਪਤ ਹੋਈ ਸੀਗੀ to provide police help, because ਇੱਥੇ ਜੋ ਇਹ ਮਨਦੀਪ ਸਿੰਘ ਮੰਨੂ ਜੋ ਕ੍ਰਿਮੀਨਲ ਬੰਦਾ ਹੈਗਾ, ਹਾਲ ਦੀ ਘੜੀ ਜੇਲ੍ਹ 'ਚ ਹੈ। ਇਹਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਉਹਨੂੰ ਢਾਹਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈਗੇ, ਨਾਲ ਡਿਊਟੀ ਮੈਜਿਸਟ੍ਰੇਟ ਸਾਹਿਬ ਵੀ ਹੈਗੇ। ਐਂਡ because ਸਾਨੂੰ ਖਦਸ਼ਾ ਹੈਗਾ, ਜਿੱਦਾਂ ਤੁਹਾਨੂੰ ਦੱਸਿਆ ਹੈ, ਇਹਦੇ ਤੇ ਪਹਿਲਾਂ ਕਾਫੀ ਪਰਚੇ ਦਰਜ ਹੈ ਤੇ ਕਨਵਿਕਟ ਵੀ ਹੋਇਆ ਹੈਗਾ ਤਿੰਨ ਪਰਚਿਆਂ ਦੇ ਵਿੱਚ, ਤੇ ਇਸ ਕਰਕੇ ਅਸੀਂ ਕਾਫੀ ਇੱਥੇ ਫੋਰਸ ਲਗਾਈ ਹੈਗੀ ਤਾਂ ਕਿ ਜੋ ਪ੍ਰੋਸੈਸ ਹੈ ਉਹ ਪੀਸਫੁਲੀ ਐਂਡ ਸੇਫਲੀ ਕੰਪਲੀਟ ਹੋ ਸਕੇ।